ਸਰਕਾਰ ਵੱਲੋਂ ਡਰਾਈਵਰਾਂ ਲਈ ਜੋ ਨਵਾਂ ਕਾਨੂੰਨ ਲੈ ਕੇ ਆਂਦਾ ਗਿਆ ਹੈ, ਜਿਸ ਵਿੱਚ ਜੇ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਡਰਾਈਵਰ ਨੂੰ ਪੰਜ ਤੋਂ ਸੱਤ ਲੱਖ ਦੇ ਕਰੀਬ ਜੁਰਮਾਨਾ ਹੋਏਗਾ ਤੇ ਲੰਬੀ ਸਜ਼ਾ ਵੀ ਹੋ ਸਕਦੀ ਹੈ। ਉਸ ਦੇ ਚੱਲਦੇ ਡਰਾਈਵਰਾਂ ਵੱਲੋਂ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਈ ਡਰਾਈਵਰਾਂ ਵੱਲੋਂ ਆਪਣੇ ਲਾਇਸੈਂਸ ਤੋੜੇ ਜਾ ਰਹੇ ਨੇ। ਆ ਤਸਵੀਰਾਂ ਸਾਹਮਣੇ ਆਈਆਂ ਨੇ, ਵੱਡੇ ਵੱਡੇ ਜਾਮ ਲੱਗ ਗਏ ਨੇ, ਡਰਾਈਵਰ ਟਰੱਕ ਖਲਾਰ ਖਲਾਰ ਜਾ ਰਹੇ ਨੇ ਤੇ ਕਹਿੰਦੇ ਨੇ ਕਿ ਇਹ ਕਾਨੂੰਨ ਜੋ ਹੈ ਇਹ ਗਲਤ ਹੈ, ਇਹ ਵਾਪਸ ਹੋਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ, ਟਰੱਕ ਡਰਾਈਵਰਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਰੋਡ ਤੇ ਜਾਂਦੀ ਕੀੜੀ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜੋ ਕਾਰਾਂ ਵਾਲੇ ਨੇ ਜਾਂ ਹੋਰ ਵਾਹਨਾਂ ਵਾਲੇ ਨੇ, ਇਹ ਡਰਾਈਵਰੀ ਬੜੀ ਗਲਤ ਕਰਦੇ ਨੇ, ਜਿਸ ਦੇ ਚੱਲਦੇ ਕਈ ਵਾਰ ਸਾਡੀ ਤਾਂ ਗਲਤੀ ਹੁੰਦੀ ਵੀ ਨਹੀਂ, ਪਰ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਜੇ ਇਦਾਂ ਕਾਨੂੰਨ ਹੋ ਗਿਆ ਤਾਂ ਫਿਰ ਤਾਂ ਸਾਡਾ ਬੜਾ ਔਖਾ ਹੋ ਜਾਣਾ ਹੈ, ਕਿਉਂਕਿ ਜੇ ਕਿਤੇ ਕਿਸੇ ਹੋਰ ਦੀ ਵੀ ਗਲਤੀ ਨਾਲ ਟਰੱਕ ਦੇ ਵਿੱਚ ਕੋਈ ਚੀਜ਼ ਵੱਜੇ ਤਾਂ ਸਾਰੀ ਗਲਤੀ ਟਰੱਕ ਡਰਾਈਵਰ ਦੀ ਨਿਕਲਦੀ ਏ। ਜੇ ਟਰੱਕ ਰੋਕ ਕੇ ਅਸੀਂ ਨਾਲ ਵੱਜੇ ਬੰਦੇ ਦੀ ਮਦਦ ਕਰੀਏ ਤਾਂ ਉੱਥੇ ਮੌਜੂਦ ਲੋਕ ਸਾਨੂੰ ਕੁੱਟਦੇ ਨੇ, ਜਿਹਦੇ ਕਰਕੇ ਸਾਨੂੰ ਵੀ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਹਨਾਂ ਕਾਨੂੰਨਾਂ ਦਾ ਮਤਲਬ ਜਿਸ ਤਰ੍ਹਾਂ ਐਕਸੀਡੈਂਟ ਕਰਕੇ ਕੋਈ ਭੱਜ ਜਾਂਦਾ ਹੈ ਤਾਂ ਉਹ ਸਰਾਸਰ ਗਲਤ ਹੈ। ਭੱਜਣ ਦੀ ਬਜਾਏ ਜੇ ਉਹ ਜ਼ਖਮੀ ਬੰਦੇ ਦੀ ਮਦਦ ਕਰੇ, ਉਸ ਨੂੰ ਹਸਪੀਟਲ ਲੈ ਕੇ ਜਾਏ ਤਾਂ ਉਸ ਦੀ ਜਾਨ ਬਚ ਸਕਦੀ ਏ। ਤੇ ਇਹਨਾਂ ਕਾਨੂੰਨਾਂ ਦਾ ਫਾਇਦਾ ਵੀ ਹੈ, ਕਿਉਂਕਿ ਇਸ ਨਾਲ ਹਾਦਸਿਆਂ 'ਚ ਕਾਫੀ ਕਮੀ ਆਏਗੀ। ਜਿਸ ਤਰ੍ਹਾਂ ਵਿਦੇਸ਼ਾਂ 'ਚ ਕਾਨੂੰਨ ਤੋੜਨ ਤੇ ਵੱਡੇ ਵੱਡੇ ਜੁਰਮਾਨੇ ਹੁੰਦੇ ਨੇ, ਉਸੇ ਤਰ੍ਹਾਂ ਜਦੋਂ ਵੱਡਾ ਜੁਰਮਾਨਾ ਹੋਏਗਾ ਤਾਂ ਲੋਕ ਕਾਨੂੰਨ ਖੁਦ ਹੀ ਨਹੀਂ ਤੋੜਨਗੇ ਤੇ ਸਾਵਧਾਨੀ ਨਾਲ ਡਰਾਈਵਰੀ ਕਰਨਗੇ। ਹੁਣ ਤੱਕ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਬਾਰੇ 'ਚ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।